ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਅਨਿਲ ਸ਼ਰਮਾ ਹੈ। ਮੈਂ ਲਿਵਾਸਾ ਹਸਪੀਟਲ ਦੇ ਵਿੱਚ ਸੀਨੀਅਰ ਕੰਸਲਟੈਂਟ ਇੰਟਰਵੈਂਸ਼ਨਲ ਕਾਰਡੀਓਲੋਜਿਸਟ ਹਾਂ ਤੇ ਮੈਂ ਅੱਜ ਤੁਹਾਨੂੰ ਕੁਝ ਚੀਜ਼ਾਂ ਦੇ ਬਾਰੇ 'ਚ ਗਿਆਨ ਦਿਆਂਗਾ ਜਿਹੜੀਆਂ ਬੜੀ ਜ਼ਰੂਰੀ ਨੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ। ਪਹਿਲੀ ਸਾਰਿਆਂ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੂੰ ਹਾਰਟ ਦੀ ਕੰਪਲੇਨ ਜਿਹੜੀ ਹੈ ਉਹ ਬੜੀ ਕਾਮਨ ਹੈ ਸਾਡੇ ਆਪਣੇ ਪੰਜਾਬ ਦੇ ਵਿੱਚ, ਤੇ ਮੈਂ ਚਾਹਾਂਗਾ ਕਿ ਤੁਸੀਂ ਹਾਰਟ ਦੀ ਤਰਫ ਕਾਫੀ ਧਿਆਨ ਦਿਓ, ਆਪਣੀ ਹਾਰਟ ਦੀ ਜਿਹੜੀ ਹੈ ਸਿਹਤ, ਉਹਦੇ ਬਾਰੇ 'ਚ ਥੋੜ੍ਹੀਆਂ ਜਿਹੀਆਂ ਗੱਲਾਂ ਯਾਦ ਰੱਖੋ। ਸਾਰਿਆਂ ਤੋਂ ਪਹਿਲਾਂ ਤੁਸੀਂ ਆਪਣੀ ਡਾਈਟ 'ਤੇ ਧਿਆਨ ਦੇਣਾ ਹੈ। ਡਾਈਟ ਦਾ ਮਤਲਬ ਹੈ ਕਿ ਤੁਸੀਂ ਜਿਹੜੇ ਨੋਨ ਵੈਜ ਨੇ, ਜੰਕ ਫੂਡ ਨੇ, ਜੰਕ ਫੂਡਾਂ ਨੇ ਜਿਹੜੀਆਂ ਸਾਡੀਆਂ, ਹੋਰ ਜਿਸ ਤਰ੍ਹਾਂ ਹੋ ਗਏ ਜ਼ਿਆਦਾ ਤੇਲ ਵਾਲੀਆਂ ਚੀਜ਼ਾਂ, ਜਿਸ ਵਿੱਚ ਪਕੌੜੇ ਹੋ ਗਏ, ਇਹ ਹੋ ਗਿਆ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਇਹਨਾਂ ਨੂੰ ਘੱਟ ਕੰਜ਼ਿਊਮ ਕਰਨਾ ਹੈ ਤਾਂ ਕਿ ਜਿਹੜੀ ਇੱਕ ਸਾਡੀ ਸਿਹਤ ਹੈ ਉਹ ਅੱਛੀ ਬਣੀ ਰਹੇ। ਤੇ ਇਹਨਾਂ ਨੂੰ ਘੱਟ ਕਰੋਗੇ ਤੇ ਜਿਹੜੀ ਆਪਣੀ ਹਰੀ ਸਬਜ਼ੀਆਂ ਨੇ, ਜਿਹੜੀ ਸਾਡੀ ਨੈਚੁਰਲ ਜਿਹੜੀ ਪਲਾਂਟੇਸ਼ਨ ਹੈ, ਉਹਦੇ ਵਿੱਚ ਜਿਹੜੀਆਂ ਨਿਕਲਦੀਆਂ ਨੇ ਹਰੇ ਪੱਤੇਦਾਰ ਸਬਜ਼ੀਆਂ, ਹਰੇ ਪੱਤੇ ਹੋ ਗਏ, ਇਹਨਾਂ ਨੂੰ ਥੋੜ੍ਹਾ ਜ਼ਿਆਦਾ ਕੰਜ਼ਿਊਮ ਕਰਨਾ ਹੈ, ਜਿਹੜਾ ਕਿ ਸਾਡੀ ਸਿਹਤ ਲਈ ਬੜਾ ਫਾਇਦੇਮੰਦ ਹੈ। ਦੂਸਰਾ ਫਿਰ ਇਹ ਹੈ ਕਿ ਸਪੋਜ਼ ਅਗਰ ਤੁਹਾਨੂੰ ਕਿਸੇ ਨੂੰ ਡਾਇਬਟੀਜ਼ ਹੈ ਜਾਂ ਕਿਸੇ ਨੂੰ ਹਾਈਪਰਟੈਂਸ਼ਨ ਹੈ, ਬੀਪੀ ਦੀ ਬਿਮਾਰੀ ਹੈ, ਸ਼ੂਗਰ ਹੈ, ਇਹਨੂੰ ਵੀ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਇਹ ਦੋੜੇ ਜਿਹੜੇ ਹੈ ਨੇ, ਇਹ ਦੋਨੋਂ ਬੜੇ ਜ਼ਿਆਦਾ ਰਿਸਕ ਫੈਕਟਰ ਨੇ ਜਿਹੜੇ ਹਾਰਟ ਦੇ ਇਫੈਕਟ ਕਰਦੇ ਨੇ। ਹਾਰਟ ਨੂੰ ਛੱਡ ਕੇ ਹੋਰ ਵੀ ਕਿਤੇ ਇਫੈਕਟ ਕਰਦੇ, ਬਟ ਹਾਰਟ ਨੂੰ ਇਫੈਕਟ ਕਰਦੇ ਨੇ।
ਸਰ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਉਹ ਜ਼ਿਆਦਾਤਰ ਫਾਸਟ ਫੂਡ ਖਾਣਾ ਜ਼ਿਆਦਾ ਪਸੰਦ ਕਰਦੀ ਹੈ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਫਾਸਟ ਫੂਡ ਮੈਂ ਤੁਹਾਨੂੰ ਕਿਹਾ ਜਿਸ ਤਰ੍ਹਾਂ ਪਹਿਲੇ ਵੀ ਕਿ ਫਾਸਟ ਫੂਡ ਤੇ ਬਿਲਕੁਲ ਵੀ ਜਿਹੜਾ ਪੇਸ਼ੈਂਟ ਦੀ ਜਾਂ ਆਮ ਆਦਮੀ ਦੀ ਸਿਹਤ ਲਈ ਬਿਲਕੁਲ ਵੀ ਠੀਕ ਨਹੀਂ ਹੈਗਾ। ਉਹਦੇ ਵਿੱਚ ਜਿਹੜਾ ਹੈ, ਜਿਸ ਤਰ੍ਹਾਂ ਫਾਸਟ ਫੂਡ ਜਿਹੜਾ ਬੇਸਿਕਲੀ ਤੇਲ ਦੇ ਵਿੱਚ ਬਣਾਇਆ ਜਾਂਦਾ ਹੈ, ਜਿਹਨੂੰ ਬਾਰ-ਬਾਰ ਇੱਕੋ ਤੇਲ ਦੇ ਵਿੱਚ ਬਣਾਇਆ ਜਾਂਦਾ, ਜਿਹਦੇ ਵਿੱਚ ਟਰਾਂਸ ਫੈਟ, ਤੁਸੀਂ ਸੁਣਿਆ ਹੋਣਾ ਕਿ ਟਰਾਂਸ ਫੈਟ ਦੇ ਲੈਵਲ ਜਿਹੜੇ ਬੜੇ ਜ਼ਿਆਦਾ ਵੱਧ ਜਾਂਦੇ ਨੇ, ਜਿਹੜੇ ਕਿ ਸਰੀਰ ਲਈ ਬੜੇ ਨੁਕਸਾਨਦੇਹ ਨੇ।
ਅੱਜ ਕੱਲ੍ਹ 25 ਸਾਲ ਦੀ ਏਜ ਦੇ ਵਿੱਚ ਹੀ ਹਾਰਟ ਅਟੈਕ ਹੋ ਜਾਂਦੇ, ਉਹਨਾਂ ਦੀ ਮੌਤ ਹੋ ਜਾਂਦੀ ਆ। ਵੀ ਉਹਦਾ ਇਹੋ ਕਾਰਨ ਹੈ ਕਿ ਜਾਂ ਉਹ ਫਾਸਟ ਫੂਡ ਖਾਂਦੇ ਨੇ ਜ਼ਿਆਦਾ, ਵੀ ਇਹ ਆਪਣੀ ਜਾਨ ਦੇ ਨਾਲ ਖਿਲਵਾੜ ਕਰ ਰਹੇ ਇਸ ਚੀਜ਼ ਨੂੰ ਖਾ ਕੇ?
ਦੇਖੋ ਜੀ, ਫਾਸਟ ਫੂਡ ਤੇ ਉਹਦੇ ਵਿੱਚ ਇੱਕ ਫੈਕਟਰ ਹੋ ਸਕਦਾ ਹੈ, ਲੇਕਿਨ ਇਹ ਹੈ ਕਿ ਅੱਜ ਕੱਲ੍ਹ ਇਹਦੇ ਵਿੱਚ ਫੈਕਟਰ ਜਿਹੜੇ ਨੇ ਦੋ ਚਾਰ ਹੋਰ ਵੀ ਹੈਗੇ ਨੇ। ਇੱਕ ਤੇ ਪਹਿਲੇ ਹੈ ਕਿ ਸਾਨੂੰ ਅਵੇਅਰਨੈਸ ਬੜੀ ਜ਼ਿਆਦਾ ਹੋ ਗਈ ਹੈ। ਪਬਲਿਕ ਨੂੰ ਪਤਾ ਹੈ ਕਿ ਹੁਣ ਇਹ ਪੇਸ਼ੈਂਟ ਨੂੰ ਤਕਲੀਫ ਹੋਈ ਹੈ, ਛਾਤੀ ਦਰਦ ਹੋ ਰਿਹਾ, ਤਾਂ ਇਹਦਾ ਮਤਲਬ ਹੋ ਸਕਦਾ ਹਾਰਟ ਅਟੈਕ ਹੋਵੇ। ਤੇ ਪਹਿਲੇ ਤਾਂ ਪਤਾ ਨਹੀਂ ਚੱਲਦਾ ਸੀ, ਸੁੱਤੇ ਸੋ ਜਾਂਦਾ ਸੀ, ਪਤਾ ਨਹੀਂ ਚੱਲਿਆ ਹੋਇਆ ਕੀ ਹੈ। ਤੇ ਹੁਣ ਸਾਨੂੰ ਪਤਾ ਕਿ ਹੋ ਸਕਦਾ ਹਾਰਟ ਅਟੈਕ ਹੋਇਆ ਹੋਵੇ, ਤੇ ਸਾਡੀ ਇਨਫੋਰਮੇਸ਼ਨ ਵੱਧ ਗਈ ਹੈ। ਦੂਜਾ ਸਟ੍ਰੈਸ ਲੈਵਲ ਬੜਾ ਜ਼ਿਆਦਾ ਹੈ, ਜਿਹੜਾ ਕਿ ਤੁਸੀਂ ਦੇਖੋ ਕਿ ਬੱਚਿਆਂ ਨੂੰ ਪੜ੍ਹਨ ਦਾ ਸਟ੍ਰੈਸ ਹੈ, ਕੁਛ ਹੋਰ ਕਰਨਾ, ਤੇ ਉਹ ਉਮਰ ਤੋਂ ਪਹਿਲੇ ਆਉਣੇ ਸ਼ੁਰੂ ਹੋ ਗਏ ਨੇ।
ਠੀਕ ਹੈ, ਤੇ ਇਹਦੇ ਕਾਰਨ ਵੀ ਜਿਹੜਾ ਉਹ ਰਿਸਕ ਫੈਕਟਰ ਹੈਗਾ। ਤੀਜਾ ਸਾਡਾ ਜਿਹੜਾ ਪ੍ਰੋਬਲਮ ਹੈ ਕਿ ਅੱਜ ਕੱਲ੍ਹ ਤੁਸੀਂ ਦੇਖਿਆ ਕਿ ਨਸ਼ੇ ਬੜੇ ਜ਼ਿਆਦਾ ਨੇ। ਉਹ ਨਸ਼ੇ ਵੱਲ ਵੀ ਬੱਚੇ ਜਿਹੜੇ ਨੇ ਬੜੇ ਜਾ ਰਹੇ ਨੇ ਅਤੇ ਨਸ਼ਾ ਜਿਹੜਾ ਹੈ, ਸਪੈਸ਼ਲੀ ਜਿਹੜਾ ਕੋਕੇਨ ਦਾ, ਚਿੱਟੇ ਦਾ ਨਸ਼ਾ ਹੈ, ਉਹ ਹਾਰਟ ਅਟੈਕ ਬੜਾ ਜ਼ਿਆਦਾ ਕਰਦਾ ਹੈ।
ਸਰ, ਇੱਕ ਸਾਇਲੈਂਟ ਅਟੈਕ ਬਹੁਤ ਆਉਂਦਾ ਲੋਕਾਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਇਲੈਂਟ ਅਟੈਕ ਅਸੀਂ ਉਹਨੂੰ ਕਹਿੰਦੇ ਹਾਂ ਜਿਹਦੀ ਸਾਨੂੰ ਛਾਤੀ 'ਚ ਦਰਦ ਨਹੀਂ ਹੁੰਦੀ, but silent attack as such silent ਨਹੀਂ ਹੁੰਦਾ, ਉਹਦੇ ਸਿੰਪਟਮਸ ਹੁੰਦੇ ਨੇ ਜਿਹਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ। ਉਹਦੇ ਵਿੱਚ ਸਿੰਪਟਮਸ ਜਿਸ ਤਰ੍ਹਾਂ ਉਹਨੂੰ ਕਹਿੰਦੇ ਹਾਂ ਅਸੀਂ ਏਟੀਪੀਕਲ ਸਿੰਪਟਮਸ। ਏਟੀਪੀਕਲ ਸਿੰਪਟਮਸ ਹੋ ਗਿਆ ਜਿਸ ਤਰ੍ਹਾਂ ਸਾਹ ਚੜ੍ਹ ਰਿਹਾ ਹੈ, ਠੀਕ ਹੈ, ਅਸੀਂ ਚੱਲਦੇ ਹਾਂ, ਸਾਨੂੰ ਠੰਡੇ ਪਸੀਨੇ ਆ ਰਹੇ ਨੇ, ਚੱਕਰ ਆ ਰਹੇ ਨੇ, ਇਹ ਸਾਰੇ ਜਿਹੜੇ ਨੇ, ਛਾਤੀ ਦਰਦ ਨਹੀਂ ਹੋਣੀ, ਬਟ ਇਹ ਸਾਰੇ ਸਿੰਪਟਮ ਜਿਹੜੇ ਨੇ ਹਾਰਟ ਅਟੈਕ ਦੇ ਸਿੰਪਟਮਸ ਨੇ।
ਇਹ ਉਹਦੇ ਲੱਛਣ ਨੇ।
ਲੱਛਣ ਨੇ।
ਠੀਕ ਹੈ।
ਅਤੇ ਜਿਸ ਲਈ ਤੁਹਾਨੂੰ ਪਤਾ ਚੱਲੇ ਕਿ ਇਹ ਹੋਇਆ, ਹੋ ਸਕਦਾ ਹੈ ਕਿ ਮਰੀਜ਼ ਨੂੰ ਕਿਤੇ ਸਾਇਲੈਂਟ ਅਟੈਕ ਨਾ ਹੋਇਆ, ਤੇ ਤੁਸੀਂ ਇਮੀਡੀਏਟਲੀ ਡਾਕਟਰ ਕੋਲ ਜਾਣਾ ਹੈ, ਐਸਪੈਸ਼ਲੀ ਕਾਰਡੀਓਲੋਜਿਸਟ ਕੋਲ ਜਾਣਾ ਹੈ, ਜਿਹੜਾ ਕਿ ਤੁਹਾਨੂੰ ਪੂਰਾ ਇਵੈਲੂਏਟ ਕਰੇਗਾ, ਦੇਖੇਗਾ ਕਿ ਹਾਂ ਜੀ, ਕਿਤੇ ਹਾਰਟ ਦੀ ਪੰਪਿੰਗ ਤਾਂ ਨਹੀਂ ਘਟੀ ਹੋਈ, ਕਿਤੇ ਨਾੜ ਤਾਂ ਨਹੀਂ ਬਲੋਕ ਹੈਗੀ ਹੈ। ਜੋ ਵੀ ਟੈਸਟ ਹੈ, ਜੋ ਵੀ ਚਾਹੀਦੇ ਆ, ਉਸ ਲਈ ਜ਼ਰੂਰੀ ਚਾਹੀਦੇ ਨੇ, ਉਹ ਕਰਾਉਣੇ ਚਾਹੀਦੇ ਨੇ।